ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਸੰਤਰਿਆਂ ਦਾ ਬਣਾਵਾਂਗੇ ਜੈਮ। ਸੰਤਰੇ ਜਿਹੜੇ ਆ ਆਪਾਂ ਤਾਜ਼ਾ ਲਏ ਨੇ। ਹੁਣ ਆਪਾਂ ਇਹਨਾਂ ਸੰਤਰਿਆਂ ਦੇ ਜਿਹੜੇ ਛਿਲਕੇ ਆ ਅਲੱਗ ਕਰ ਲੈਂਦੇ ਆ। ਸੰਤਰੇ ਮੋਟੀ ਛਿਲਕ ਵਾਲੇ ਜਿਹੜੇ ਹੁੰਦੇ ਆ ਉਹ ਵੀ ਆਪਾਂ ਲੈ ਸਕਦੇ ਆ, ਤੇ ਪਤਲੀ ਜਿਹੜੀ ਇਹਨਾਂ ਦੀ ਛਿੱਲ ਹੁੰਦੀ ਆ ਉਹ ਵੀ ਸੰਤਰੇ ਆਪਾਂ ਇਹਦੇ ਵਿੱਚ ਵਰਤ ਸਕਦੇ ਆ। ਸੰਤਰੇ ਦਾ ਜਿਹੜਾ ਵਾਈਟ ਪਾਰਟ ਆ, ਉੱਪਰ ਸਕਿਨ ਹੁੰਦੀ ਆ, ਰੇਸੇ ਜਿਹੇ ਹੁੰਦੇ ਆ, ਉਹ ਆਪਾਂ ਅਲੱਗ ਕਰ ਲੈਣੇ ਆ, ਉਹ ਥੋੜ੍ਹਾ ਕੜਵਾਪਨ ਦਿੰਦੇ ਆ। ਇਸੇ ਤਰ੍ਹਾਂ ਆਪਾਂ ਸਾਰੇ ਛਿਲਕੇ ਜਿਹੜੇ ਸੰਤਰਿਆਂ ਦੇ ਉਤਾਰ ਲਏ ਨੇ। ਤਿੰਨ ਚਾਰ ਸੰਤਰਿਆਂ ਦੀ ਵਰਤੋਂ ਕੀਤੀ ਇਹਦੇ ਵਿੱਚ। ਇਹਨਾਂ ਸੰਤਰਿਆਂ ਦੇ ਜਿਹੜੇ ਬੀਜ ਵਾ ਉਹ ਵੀ ਸਾਨੂੰ ਅਲੱਗ ਕਰਨੇ ਪੈਂਦੇ ਆ, ਲੇਕਿਨ ਕਾਫੀ ਟਾਈਮ ਲੱਗ ਜਾਂਦਾ ਆ। ਆਪਾਂ ਇੱਕ ਦੇਸੀ ਨੁਕਤਾ ਵਰਤਾਂਗੇ, ਉਹਦੇ ਨਾਲ ਜਿਹੜੇ ਬੀਜ ਤੇ ਇਹਦਾ ਵੇਸਟ ਪਾਰਟ ਆ ਉਹ ਵੀ ਅਲੱਗ ਹੋ ਜਾਊਗਾ। ਸਾਰੇ ਪੀਸਸ ਅਲੱਗ ਕਰਕੇ ਵੇਸਟ ਪਾਰਟ ਆਪਾਂ ਸਾਈਡ 'ਤੇ ਕਰ ਦਿੰਨੇ ਆ। ਜੇਕਰ ਆਪਾਂ ਇਸੇ ਤਰ੍ਹਾਂ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨੂੰ ਪੀਸਾਂਗੇ ਤੇ ਇਹ ਸਾਰਾ ਰਸ ਜਿਹੜਾ ਕੜਵਾ ਹੋ ਜਾਣਾ, ਕਿਉਂਕਿ ਬੀਜ ਜਿਹੜੇ ਇਹਦੇ ਵਿੱਚ ਆ ਉਹ ਵੀ ਪੀਸ ਜਾਣਗੇ, ਤੇ ਆਪਾਂ ਇਹ ਕੰਮ ਨਹੀਂ ਕਰਨਾ। ਬਾਕੀ ਕਾਫੀ ਵਧੀਆ ਢੰਗ ਦੀਆਂ ਮਸ਼ੀਨਾਂ ਆਉਂਦੀਆਂ ਨੇ, ਉਹਨਾਂ ਦੇ ਨਾਲ ਰਸ ਜਿਹੜਾ ਕੱਢਿਆ ਜਾ ਸਕਦਾ ਆ, ਪਰ ਆਪਾਂ ਇਹ ਦੇਸੀ ਨੁਕਤਾ ਵਰਤਿਆ ਆ, ਸਟੇਨਰ ਲਿਆ ਆ। ਇਹ ਸਾਰਣੀ ਦੇ ਵਿੱਚ ਆਪਾਂ ਪੀਸ ਪਾ ਕੇ ਇਸ ਤਰ੍ਹਾਂ ਹੱਥਾਂ ਦੀ ਹੈਲਪ ਦੇ ਨਾਲ ਜਿਹੜਾ ਸਾਰਾ ਰਸ ਇਹਦਾ ਕੱਢ ਲੈਣਾ ਆ। ਬਹੁਤ ਛੇਤੀ ਐਵੇਂ ਰਸ ਨਿਕਲ ਜਾਂਦਾ ਆ। ਸਾਰਾ ਵੇਸਟ ਪਾਰਟ ਜਿਹੜਾ ਇਹਦਾ ਅਲੱਗ ਹੋ ਚੁੱਕਾ ਆ, ਬੀਜ ਵੀ ਅਲੱਗ ਹੋ ਚੁੱਕੇ ਨੇ, ਤੇ ਹੁਣ ਆਪਾਂ ਇਹਨੂੰ ਸਾਈਡ 'ਤੇ ਕਰ ਦਿੰਨੇ ਆ। ਦੋ ਤਿੰਨ ਜਿਹੜੇ ਛਿਲਕੇ ਸੰਤਰਿਆਂ ਦੇ ਆ, ਉਹਨਾਂ ਦੇ ਆਪਾਂ ਅੰਦਰ ਵਾਲਾ ਜਿਹੜਾ ਇਹ ਵਾਈਟ ਪਾਰਟ ਵਾ ਇਹਨੂੰ ਅਲੱਗ ਕਰ ਦੇਣਾ ਆ, ਇਹ ਕੜਵਾਪਨ ਦਊਗਾ। ਇਹ ਜਿਹੜੇ ਸੰਤਰਿਆਂ ਦੇ ਛਿਲਕੇ ਇਹਦੇ ਛੋਟੇ ਛੋਟੇ ਪੀਸਸ ਕਰਕੇ ਆਪਾਂ ਇਹਦੇ ਵਿੱਚ ਜੈਮ ਦੇ ਨਾਲ ਹੀ ਜਿਹੜਾ ਆ ਪਕਾ ਲੈਣੇ ਆ। ਇਹਦੇ ਨਾਲ ਜਿਹੜਾ ਸਕਿਨ ਨੂੰ ਕਾਫੀ ਫਾਇਦਾ ਹੁੰਦਾ ਆ, ਤੇ ਮੈਂ ਇਹਦੇ ਵਿੱਚ ਵਰਤ ਰਹੀ ਆ। ਜੇਕਰ ਆਪਾਂ ਨੂੰ ਲੱਗਦਾ ਹੈ ਕਿ ਕੌੜਾਪਨ ਦੇਣਗੇ ਤੇ ਆਪਾਂ ਇਹਦੇ ਤੋਂ ਬਿਨਾਂ ਵੀ ਬਣਾ ਸਕਦੇ ਹਾਂ, ਪਰ ਮੈਂ ਆਪਣੀ ਮਰਜ਼ੀ ਦੇ ਮੁਤਾਬਕ ਇਹਨਾਂ ਨੂੰ ਇਹਦੇ ਵਿੱਚ ਵਰਤ ਰਹੀ ਹਾਂ। ਸੰਤਰਿਆਂ ਦੇ ਛਿਲਕਿਆਂ ਵਿੱਚ ਵਿਟਾਮਿਨ ਸੀ ਦੀ ਮਾਤਰਾ ਕਾਫੀ ਹੁੰਦੀ ਆ ਤੇ ਆਪਾਂ ਨੂੰ ਵੇਸਟ ਨਹੀਂ ਸੁੱਟਣੇ ਚਾਹੀਦੇ, ਆਪਾਂ ਇਹਨਾਂ ਨੂੰ ਇਵੇਂ ਵਰਤ ਸਕਦੇ ਹਾਂ।
ਬਹੁਤ ਜ਼ਿਆਦਾ ਨਹੀਂ, ਦੋ ਤਿੰਨ ਛਿਲਕੇ ਹੀ ਜਿਹੜੇ ਆ ਕਾਫੀ ਆ। ਜਿੰਨਾ ਆਪਣੇ ਕੋਲ ਰਸ ਨਿਕਲਦਾ ਆ ਸੰਤਰਿਆਂ ਦਾ, ਉਹਦੇ ਮੁਤਾਬਕ ਹੀ ਖੰਡ ਪੈਂਦੀ ਇਹਦੇ ਵਿੱਚ। ਪਰ ਆਪਾਂ ਨੂੰ ਇਹ ਵੇਖਣਾ ਪੈਂਦਾ ਆ ਕਿ ਸੰਤਰਿਆਂ ਦਾ ਜਿਹੜਾ ਰਸ ਆ ਉਹ ਜ਼ਿਆਦਾ ਖੱਟਾ ਆ ਕਿ ਮਿੱਠਾ ਆ। ਖੰਡ ਆਪਾਂ ਵੱਧ ਘੱਟ ਵੀ ਕਰ ਸਕਦੇ ਹਾਂ। ਇਹਨਾਂ ਸੰਤਰਿਆਂ ਦਾ ਜਿਹੜਾ ਰਸ ਆ ਕਾਫੀ ਖੱਟਾ ਸੀ ਤੇ ਮੈਂ ਬਰਾਬਰ ਦੀ ਖੰਡ ਇਹਦੇ ਵਿੱਚ ਪਾਵਾਂਗੀ, ਥੋੜ੍ਹੀ ਬਹੁਤੀ ਘੱਟ ਕਰਾਂਗੇ। ਖੰਡ ਆਪਣੀ ਮਰਜ਼ੀ ਦੇ ਮੁਤਾਬਕ ਆਪਾਂ ਵੱਧ ਘੱਟ ਕਰ ਸਕਦੇ ਹਾਂ। ਖੱਟਾ ਮਿੱਠਾ ਜਿਹੜਾ ਜੈਮ ਬਣ ਕੇ ਤਿਆਰ ਹੋਊਗਾ। ਹੁਣ ਗੈਸ ਜਿਹੜਾ ਔਨ ਕਰ ਲਿਆ ਆ ਤੇ ਆਪਾਂ ਪੈਨ ਦਿੱਤਾ ਰੱਖ। ਜਿੰਨੀ ਇਹਦੇ ਵਿੱਚ ਖੰਡ ਆਪਾਂ ਮਾਤਰਾ ਦੇ ਮੁਤਾਬਕ ਪਾਈ ਸੀਗੀ, ਉਹ ਹੁਣ ਆਪਾਂ ਇਹ ਪੈਨ ਦੇ ਵਿੱਚ ਪਾ ਦਿੱਤੀ ਆ। ਹਾਈ ਫਲੇਮ ਤੇ ਆਪਾਂ ਇਹਨੂੰ ਜਿਹੜਾ ਆ ਪਕਾਈ ਜਾਣਾ ਆ। ਪੱਚੀ ਤੋਂ ਤੀਹ ਮਿੰਟ ਲੱਗਣਗੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਫੂਡ ਕਲਰ ਪਾਵਾਂਗੇ, ਵੇਖਣ ਨੂੰ ਥੋੜ੍ਹਾ ਵਧੀਆ ਲੱਗਦਾ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਜਿਹੜਾ ਵਾ ਵੀਹ ਤੋਂ ਪੱਚੀ ਮਿੰਟ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਬਣਾਇਆ ਬਰਾਦਾ ਛਿਲਕਿਆਂ ਦਾ, ਉਹ ਵੀ ਪਾ ਦਿੰਨੇ ਆ। ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਰਿੱਝ ਜੂਗਾ। ਕੜਵਾਪਨ ਨਹੀਂ ਆਊਗਾ, ਇਹਨੂੰ ਤਾਂ ਆਪਾਂ ਨਾਲ ਦੀ ਨਾਲ ਹੀ ਪਾ ਲੈਣਾ ਹੁੰਦਾ ਆ। ਜਦੋਂ ਵੀ ਉੱਪਰ ਨੂੰ ਆਉਣ ਲੱਗਦਾ ਆ ਕੰਢਿਆਂ ਤੀਕਾ, ਤਾਂ ਸੇਕ ਘੱਟ ਕਰ ਲੈਣਾ ਚਾਹੀਦਾ ਆ। ਬੱਚਿਆਂ ਦੇ ਪਸੰਦ ਆਉਣ ਵਾਲੀ ਚੀਜ਼ ਆ ਤੇ ਜ਼ਰੂਰ ਬਣਾਉਣੀ ਚਾਹੀਦੀ ਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ, ਇਹਦੇ ਨਾਲ ਜਿਹੜੀ ਚਮਕ ਆ ਬਹੁਤ ਵਧੀਆ ਆਊਗੀ ਜੈਮ ਦੀ। ਸੰਤਰੇ ਦੇ ਛਿਲਕੇ ਦੇ ਵਿੱਚ ਥੋੜ੍ਹਾ ਜਿਹਾ ਕੜਵਾਪਨ ਦੇ ਸਕਦੇ ਨੇ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਬਣਾ ਸਕਦੇ ਹੋ ਬਿਨਾਂ ਛਿਲਕਿਆਂ ਤੋਂ। ਇਹਦੇ ਵਿੱਚ ਆਪਾਂ ਕਾਲਾ ਨਮਕ ਪਾਇਆ ਆ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਜਿਹੜਾ ਉਹਦਾ ਪਾਊਡਰ ਪਾਇਆ ਆ। ਹਾਜ਼ਮੇ ਵਾਸਤੇ ਬਹੁਤ ਵਧੀਆ ਆ। ਹੁਣ ਇਹਨੂੰ ਇੱਕ ਪਲੇਟ ਵਿੱਚ ਚੈੱਕ ਕਰ ਲੈਂਦੇ ਆ। ਬੂੰਦਾਂ ਜਿਹੜੀਆਂ ਹੌਲੀ ਹੌਲੀ ਡਿੱਗ ਰਹੀਆਂ ਆ ਤੇ ਜਿਹੜਾ ਜ਼ਿਆਦਾ ਇੱਧਰ ਉੱਧਰ ਵੀ ਜਿਹੜਾ ਦੌੜ ਨਹੀਂ ਰਿਹਾ ਆਪਣਾ ਰਸ। ਇਹਦਾ ਮਤਲਬ ਹੈ ਕਿ ਇਹ ਪੱਕ ਚੁੱਕਿਆ ਆ। ਹੁਣ ਆਪਾਂ ਗੈਸ ਦਾ ਜਿਹੜਾ ਫਲੇਮ ਬੰਦ ਕਰ ਦਿੰਨੇ ਆ। ਬਣਿਆ ਹੋਇਆ ਜੈਮ ਜਿਹੜਾ ਇੱਕ ਪਿਆਲੇ ਵਿੱਚ ਕੱਢ ਲੈਂਦੇ ਆ। ਅਜੇ ਵੇਖਣ ਨੂੰ ਪਤਲਾ ਲੱਗਦਾ ਹੈ, ਜਿਉਂ-ਜਿਉਂ ਇਹਨੇ ਠੰਡਾ ਹੋਣਾ ਆ ਤੇ ਬਹੁਤ ਵਧੀਆ ਇਹਦਾ ਜਿਹੜਾ ਟੈਕਸਚਰ ਬਣ ਜਾਣਾ ਆ। ਜੈਮ ਨੂੰ ਠੰਡੇ ਹੁੰਦਿਆਂ ਹੋਇਆ ਕਾਫੀ ਟਾਈਮ ਹੋ ਚੁੱਕਿਆ ਆ ਤੇ ਪਹਿਲਾਂ ਨਾਲੋਂ ਇਹ ਸੰਘਣਾ ਵੀ ਹੋ ਚੁੱਕਿਆ ਆ। ਹੁਣ ਇਹਨੂੰ ਆਪਾਂ ਇੱਕ ਕੱਚ ਦੇ ਡੱਬੇ ਵਿੱਚ ਜਿਹੜਾ ਉਹ ਕੱਢ ਲੈਂਦੇ ਆ।
ਕੱਚ ਦਾ ਜਿਹੜਾ ਡੱਬਾ ਆ, ਇਹਨੂੰ ਆਪਾਂ ਵੇਖਣਾ ਆ ਕਿ ਗਿੱਲਾ ਤਾਂ ਨਹੀਂ, ਨਾ ਹੀ ਇਹ ਸਿੱਲਾ ਹੋਣਾ ਚਾਹੀਦਾ ਆ। ਸੁੱਕੇ ਹੋਏ ਜਿਹੜੇ ਡੱਬੇ ਦੇ ਵਿੱਚ ਜਦੋਂ ਇਹਨੂੰ ਪਾਵਾਂਗੇ ਆਪਾਂ ਕੱਚ ਦੇ ਡੱਬੇ ਵਿੱਚ, ਤੇ ਕਾਫੀ ਵਧੀਆ ਇਹਦੇ ਵਿੱਚ ਰਹਿੰਦਾ ਆ, ਖਰਾਬ ਹੋਣ ਦਾ ਡਰ ਨਹੀਂ ਹੁੰਦਾ। ਵੀਡੀਓ ਰਾਤ ਸ਼ੂਟ ਕਰ ਰਹੇ ਆ, ਸਵੇਰ ਤੱਕ ਇਹਨੇ ਹੋਰ ਵੀ ਸੰਘਣਾ ਹੋ ਜਾਣਾ ਆ। ਜਦੋਂ ਵੀ ਬੱਚੇ ਜਿੱਦ ਕਰਦੇ ਨੇ, ਕਾਫੀ ਦਿੱਕਤ ਦੇ ਨਾਲ ਕਦੀ ਕਦੀ ਰੋਟੀ ਖਵਾਉਣੀ ਪੈਂਦੀ ਆ। ਸਬਜ਼ੀ ਵਿੱਚ ਮਿਰਚ ਹੋ ਜਾਏ ਜਾਂ ਸਬਜ਼ੀ ਪਸੰਦ ਨਾ ਹੋਵੇ ਤਾਂ ਬੱਚਿਆਂ ਨੂੰ ਆਪਾਂ ਰੋਟੀ ਦੇ ਉੱਪਰ ਲਾ ਕੇ ਵੀ ਦੇ ਸਕਦੇ ਹਾਂ। ਬੱਚੇ ਬ੍ਰੈਡ ਦੇ ਉੱਪਰ ਲਾ ਕੇ ਖਾਣਾ ਵੀ ਕਾਫੀ ਪਸੰਦ ਕਰਦੇ ਆ। ਖਾਸ ਕਰਕੇ ਜਦੋਂ ਆਪਾਂ ਗੱਡੀ ਦੇ ਵਿੱਚ ਕਿਤੇ ਸਫ਼ਰ ਕਰਦੇ ਹਾਂ ਅਤੇ ਮਨ ਜਿਹੜਾ ਖਰਾਬ ਹੁੰਦਾ ਆ, ਉਸ ਵਕਤ ਜਦੋਂ ਆਪਾਂ ਇਹਦਾ ਸੇਵਨ ਕਰਾਂਗੇ ਤਾਂ ਮਨ ਠੀਕ ਹੋ ਜਾਂਦਾ ਆ, ਕਾਫੀ ਐਨਰਜੀ ਮਿਲਦੀ ਹੈ ਇਹਦੇ ਨਾਲ। ਜਦੋਂ ਕਿਤੇ ਆਪਣਾ ਬਲੱਡ ਪ੍ਰੈਸ਼ਰ ਵੀ ਲੋ ਹੋਇਆ ਹੁੰਦਾ ਆ, ਉਸ ਵਕਤ ਵੀ ਆਪਾਂ ਇਹਨੂੰ ਜਦੋਂ ਇੱਕ ਦੋ ਚਮਚ ਖਾਂਦੇ ਹਾਂ ਤਾਂ ਉਹ ਵੀ ਦਸ ਮਿੰਟ ਦੇ ਅੰਦਰ ਅੰਦਰ ਸਹੀ ਹੋ ਜਾਂਦਾ ਆ। ਬਹੁਤ ਵਧੀਆ ਚੀਜ਼ ਆ, ਜ਼ਰੂਰ ਘਰੇ ਬਣਾ ਕੇ ਟਰਾਈ ਕਰਨੀ ਚਾਹੀਦੀ ਹੈ ਸਾਨੂੰ। ਜੈਮ ਦੀ ਜਗ੍ਹਾ ਆਪਾਂ ਇਹਦੀਆਂ ਜਿਹੜੀਆਂ ਟਾਫੀਆਂ ਬਣਾ ਕੇ ਵੀ ਬੱਚਿਆਂ ਨੂੰ ਦੇ ਸਕਦੇ ਹਾਂ, ਉਹ ਵੀ ਬਹੁਤ ਵਧੀਆ ਬਣ ਜਾਂਦੀਆਂ ਨੇ ਅਤੇ ਬੱਚੇ ਜਿਹੜੇ ਉਹ ਬਹਾਨੇ ਦੇ ਨਾਲ ਖਾ ਵੀ ਲੈਂਦੇ ਨੇ। ਜੇਕਰ ਬੱਚਿਆਂ ਨੂੰ ਆਪਾਂ ਕੋਈ ਚੀਜ਼ ਜਿਹੜੀ ਆ ਮਤਲਬ ਖਵਾਉਣਾ ਚਾਹੁੰਦੇ ਹਾਂ ਕਿ ਬੱਚੇ ਨਹੀਂ ਖਾਂਦੇ, ਉਹਦੇ ਵਿੱਚ ਮਿਕਸ ਕਰਕੇ ਆਪਾਂ ਬਣਾਵਾਂਗੇ ਤਾਂ ਬਹਾਨੇ ਦੇ ਨਾਲ ਉਹ ਵੀ ਚੀਜ਼ ਬੱਚੇ ਖਾ ਸਕਦੇ ਆ। ਜਿਵੇਂ ਕਿ ਸੁਹੰਜਣਾ ਦਾ ਪਾਊਡਰ ਮੋਰਿੰਗੇ ਦਾ, ਉਹ ਕਾਫੀ ਫਾਇਦੇਮੰਦ ਆ ਅਤੇ ਕਾਫੀ ਵਿਟਾਮਿਨ ਪਾਏ ਜਾਂਦੇ ਉਹਦੇ ਵਿੱਚ। ਉਹ ਬੱਚੇ ਜਿਹੜੇ ਆ ਪਾਣੀ ਦੇ ਨਾਲ ਵੀ ਨਹੀਂ ਖਾਂਦੇ ਅਤੇ ਜੇਕਰ ਆਪਾਂ ਇਹਦੇ ਵਿੱਚ ਮਿਕਸ ਕਰਕੇ ਬਣਾ ਕੇ ਬੱਚਿਆਂ ਨੂੰ ਦੇਵਾਂਗੇ ਤਾਂ ਆਰਾਮ ਨਾਲ ਖਾ ਸਕਦੇ ਆ। ਉਹ ਚੀਜ਼ ਆਪਾਂ ਵੀਡੀਓ ਬਣਾਉਣ ਲੱਗੇ ਭੁੱਲ ਗਏ ਸੀਗੇ। ਨੈਕਸਟ ਵੀਡੀਓ ਵਿੱਚ ਜਦੋਂ ਆਪਾਂ ਇਹਦੀਆਂ ਕੈਂਡੀਜ਼ ਬਣਾਵਾਂਗੇ ਤਾਂ ਉਹਦੇ ਵਿੱਚ ਆਪਾਂ ਜਿਹੜਾ ਪਾਊਡਰ ਵਾ ਉਹ ਮਿਕਸ ਕਰਾਂਗੇ, ਕਿੰਨੀ ਮਾਤਰਾ ਵਿੱਚ ਕਰਨਾ ਉਹ ਵੀ ਦੱਸਿਆ ਜਾਊਗਾ। ਬਹੁਤ ਹੀ ਜ਼ਿਆਦਾ ਫਾਇਦਾ ਆ, ਓਨਾ ਫਾਇਦਾ ਆਪਾਂ ਨੂੰ ਸੰਤਰੇ ਦਾ ਨਹੀਂ ਹੋਣਾ ਜਿੰਨਾ ਸਾਨੂੰ ਮੋਰਿੰਗੇ ਦੇ ਪਾਊਡਰ ਦਾ ਫਾਇਦਾ ਹੁੰਦਾ ਆ। ਉਹਦੇ ਵਿੱਚ ਮਿਕਸ ਕਰਕੇ ਅਤੇ ਫਿਰ ਆਪਾਂ ਇੱਕ ਅਗਲੀ ਵੀਡੀਓ ਤਿਆਰ ਕਰਾਂਗੇ ਨਵੇਂ ਤਰੀਕੇ ਦੇ ਨਾਲ ਕਿ ਜਿਹੜੀਆਂ ਇਹਦੀਆਂ ਕੈਂਡੀਜ਼ ਆ ਕਿਵੇਂ ਬਣਾਈਆਂ ਜਾ ਸਕਦੀਆਂ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।